ਇਹ ਬਕਾਇਦਾ ਤੌਰ ਫੈਸਲਾ ਲੈਣਾ ਪਏਗਾ ਕਿ ਜਿਸ ਕਿਸਮ ਦਾ ਭਾਜਪਾ ਨੇ ਮਾਹੌਲ ਦੇਸ਼ 'ਚ ਬਣਾਇਆ, ਇਹਨਾਂ ਦੇ ਖੁਦ ਇੱਕ ਐਮਪੀ ਨੇ ਕਰਨਾਟਕਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੇ ਸਾਨੂੰ 2/3 ਮੈਜੋਰਟੀ ਮਿਲ ਗਈ, ਜਿਹੜਾ ਪਹਿਲਾ ਕਦਮ ਅਸੀਂ ਉਠਾਵਾਂਗੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਣਾਈ ਹੋਈ ਕਨਸਟੀਟਿਊਸ਼ਨ, ਜਿਹੜਾ ਸੰਵਿਧਾਨ ਹੈ, ਉਹਨੂੰ ਅਸੀਂ ਖਾਰਜ ਕਰਾਂਗੇ। ਇਹਨੂੰ ਜੇ ਅਸੀਂ ਕਨਸਟੀਟਿਊਸ਼ਨ ਬਚਾਣੀ ਹੈ, ਪੰਜਾਬ ਦੇ ਸੂਰਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਪੰਜਾਬ ਦੇ ਵੋਟਰਸ ਨੂੰ ਮੈਂ ਬੇਨਤੀ ਕਰੂੰਗਾ, ਆਓ ਇਕੱਠੇ ਹੋਈਏ। ਇੱਥੇ ਦੋ ਤਾਕਤਾਂ ਨੇ, ਇੱਕ ਹੈ ਮੋਦੀ, ਜਿਹੜਾ ਡੈਮੋਕ੍ਰੇਸੀ ਨੂੰ, ਲੋਕ ਰਾਜ ਨੂੰ ਕ੍ਰਸ਼ ਕਰ ਰਿਹਾ, ਆਪੋਜੀਸ਼ਨ ਨੂੰ ਬਿਲਕੁਲ ਤਬਾਹ ਕਰਨ ਤੇ ਤੁਲਿਆ, ਕਨਸਟੀਟਿਊਸ਼ਨ ਨੂੰ ਬਦਲਣ ਨੂੰ ਫਿਰਦਾ, ਮਿਨੋਰਟੀਜ਼ ਦੇ, ਦਲਿਤ ਵੀਰਾਂ ਦੇ, ਬੈਕਵਰਡ ਕਲਾਸਿਸ ਦੇ ਇੱਕ ਖਿਲਾਫ ਹੈ, ਡਟ ਕੇ ਚੱਲਿਆ। ਪੰਜਾਬ ਦੇ ਵਿੱਚ ਇੱਕ ਫੈਸਲਾ ਕੁਨ ਇਲੈਕਸ਼ਨ ਹੋਣੀ, ਸਾਰਿਆਂ ਨਾਲੋਂ ਵੱਡਾ ਬਲਾਕ ਜਿਹੜਾ ਅੱਜ ਮੋਦੀ ਨੂੰ ਰੋਕ ਸਕਦਾ ਹੈ, ਉਹਦੀ ਚੇਅਰਮੈਨਸ਼ਿਪ, ਉਹਦੀ ਪ੍ਰਧਾਨਗੀ ਇੰਡੀਆ ਬਲਾਕ ਕਾਂਗਰਸ ਕਰ ਰਹੀ। ਇੱਕ ਪਾਸੇ ਬੀਜੇਪੀ, ਇੱਕ ਪਾਸੇ ਤਿੰਨ ਹੋਰ ਪਾਰਟੀਆਂ ਨੇ, ਬਟ ਉਹ ਤਿੰਨਾਂ ਪਾਰਟੀਆਂ 'ਚ ਮੈਂ ਸਾਰੇ ਹੀ ਵੋਟਰਸ ਨੂੰ ਕਹਾਂਗਾ, ਵੋਟ ਆਪਣਾ ਵੇਸਟ ਨਹੀਂ ਆਪਾਂ ਕਰਨਾ। ਆਪਾਂ ਇਹਦੇ ਵਿੱਚ ਕਿਸੇ ਕਿਸਮ ਦੀ ਸਪਲਿਟ ਨਹੀਂ ਲੈ ਕੇ ਆਣੀ। ਜਿਹੜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਖੇਤ ਮਜ਼ਦੂਰਾਂ ਨੂੰ, ਮਜ਼ਦੂਰੀ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜਾ ਪੰਜਾਬ ਦਾ ਫੈਡਰਲ ਢਾਂਚਾ ਹੈ, ਉਹਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਕਨਸਟੀਟਿਊਸ਼ਨ ਨੂੰ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਨੇ, ਆਓ ਇਕੱਠੇ ਹੋਵੋ। ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿੰਨੇ ਵੀ ਉਮੀਦਵਾਰ ਸਾਡੀ ਸੈਂਟਰਲ ਪਾਰਟੀ ਆਂਦੇ ਦਿਨਾਂ ਵਿੱਚ ਜਿਨ੍ਹਾਂ ਦਾ ਨਾਂ ਜਿਹੜਾ ਹੈ ਅਸੀਂ ਆਪਣੇ ਕੈਂਡੀਡੇਟਸ ਜਿਹੜੇ ਫਾਈਨਲਾਈਜ਼ ਕਰਕੇ ਮੈਦਾਨ 'ਚ ਲੈ ਕੇ ਆਵਾਂਗੇ, ਤਗੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਓ। ਜਦੋਂ ਸੂਬੇ ਦੀ ਗੱਲ ਆਏਗੀ, ਅਸੀਂ ਇੱਕ ਵਾਰ ਫੇਰ ਵਿਚਾਰ ਕਰ ਲਾਂਗੇ। ਇਸ ਟਾਈਮ ਜਾਂ ਇੰਡੀਆ ਬਲਾਕ ਜਾਂ ਮੋਦੀ, ਇਹ ਦੋ ਦਾ ਮੁਕਾਬਲਾ ਹੈ। ਜਿਹੜੇ ਮੋਦੀ ਨੂੰ ਰਿਜੈਕਟ ਕਰਨਾ ਚਾਹੁੰਦੇ, ਮੇਰੇ ਵੀਰੋ, ਵੋਟ ਖਰਾਬ ਨਾ ਜੇ ਕਰਿਓ। ਤੁਸੀਂ ਮੇਰਾ ਇਸ਼ਾਰਾ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਹੋ। ਤੁਹਾਨੂੰ ਬਕਾਇਦਾ ਤੌਰ ਨਿਆਂ ਦਾਨ ਦਾ ਜਿਹੜਾ ਬੀੜਾ ਉਹ ਇੰਡੀਅਨ ਨੈਸ਼ਨਲ ਕਾਂਗਰਸ ਨੇ ਚੁੱਕਿਆ। ਪੰਜ ਗਰੰਟੀਆਂ ਨੇ ਹਰ ਵਰਗ ਵਾਸਤੇ, ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਹੱਕਾਂ ਵਾਸਤੇ ਡਟਣਾ, ਡੈਮੋਕ੍ਰੇਸੀ ਨੂੰ ਬਚਾਉਣਾ, ਆਪਣੀ ਕਨਸਟੀਟਿਊਸ਼ਨ ਨੂੰ ਬਚਾਉਣਾ, ਆਪਣੇ ਫੌਜੀਆਂ ਨੂੰ ਬਚਾਉਣਾ, ਆਪਣੇ ਖੇਤ ਮਜ਼ਦੂਰਾਂ ਨੂੰ ਬਚਾਉਣਾ। ਜੇ ਬਚਾਉਣਾ ਤੇ ਆਓ ਇੰਡੀਅਨ ਨੈਸ਼ਨਲ ਦੇ ਫਲੈਗ ਥੱਲੇ ਇਕੱਠੇ ਹੋਈਏ ਤੇ ਮੋਦੀ ਦੀ ਸਰਕਾਰ ਨੂੰ ਇਹਦੇ ਜੜ੍ਹੋਂ ਪੁੱਟ ਕੇ ਹਿੰਦੁਸਤਾਨ ਚੋਂ ਬਾਹਰ ਕਰੀਏ।
ਇਹ ਬਕਾਇਦਾ ਤੌਰ ਫੈਸਲਾ ਲੈਣਾ ਪਏਗਾ ਕਿ ਜਿਸ ਕਿਸਮ ਦਾ ਭਾਜਪਾ ਨੇ ਮਾਹੌਲ ਦੇਸ਼ 'ਚ ਬਣਾਇਆ, ਇਹਨਾਂ ਦੇ ਖੁਦ ਇੱਕ ਐਮਪੀ ਨੇ ਕਰਨਾਟਕਾ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੇ ਸਾਨੂੰ 2/3 ਮੈਜੋਰਟੀ ਮਿਲ ਗਈ, ਜਿਹੜਾ ਪਹਿਲਾ ਕਦਮ ਅਸੀਂ ਉਠਾਵਾਂਗੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਣਾਈ ਹੋਈ ਕਨਸਟੀਟਿਊਸ਼ਨ, ਜਿਹੜਾ ਸੰਵਿਧਾਨ ਹੈ, ਉਹਨੂੰ ਅਸੀਂ ਖਾਰਜ ਕਰਾਂਗੇ। ਇਹਨੂੰ ਜੇ ਅਸੀਂ ਕਨਸਟੀਟਿਊਸ਼ਨ ਬਚਾਣੀ ਹੈ, ਪੰਜਾਬ ਦੇ ਸੂਰਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਪੰਜਾਬ ਦੇ ਵੋਟਰਸ ਨੂੰ ਮੈਂ ਬੇਨਤੀ ਕਰੂੰਗਾ, ਆਓ ਇਕੱਠੇ ਹੋਈਏ। ਇੱਥੇ ਦੋ ਤਾਕਤਾਂ ਨੇ, ਇੱਕ ਹੈ ਮੋਦੀ, ਜਿਹੜਾ ਡੈਮੋਕ੍ਰੇਸੀ ਨੂੰ, ਲੋਕ ਰਾਜ ਨੂੰ ਕ੍ਰਸ਼ ਕਰ ਰਿਹਾ, ਆਪੋਜੀਸ਼ਨ ਨੂੰ ਬਿਲਕੁਲ ਤਬਾਹ ਕਰਨ ਤੇ ਤੁਲਿਆ, ਕਨਸਟੀਟਿਊਸ਼ਨ ਨੂੰ ਬਦਲਣ ਨੂੰ ਫਿਰਦਾ, ਮਿਨੋਰਟੀਜ਼ ਦੇ, ਦਲਿਤ ਵੀਰਾਂ ਦੇ, ਬੈਕਵਰਡ ਕਲਾਸਿਸ ਦੇ ਇੱਕ ਖਿਲਾਫ ਹੈ, ਡਟ ਕੇ ਚੱਲਿਆ। ਪੰਜਾਬ ਦੇ ਵਿੱਚ ਇੱਕ ਫੈਸਲਾ ਕੁਨ ਇਲੈਕਸ਼ਨ ਹੋਣੀ। ਸਾਰਿਆਂ ਨਾਲੋਂ ਵੱਡਾ ਬਲਾਕ ਜਿਹੜਾ ਅੱਜ ਮੋਦੀ ਨੂੰ ਰੋਕ ਸਕਦਾ ਹੈ, ਉਹਦੀ ਚੇਅਰਮੈਨਸ਼ਿਪ, ਉਹਦੀ ਪ੍ਰਧਾਨਗੀ ਇੰਡੀਆ ਬਲਾਕ ਕਾਂਗਰਸ ਕਰ ਰਹੀ। ਇੱਕ ਪਾਸੇ ਬੀਜੇਪੀ, ਇੱਕ ਪਾਸੇ ਤਿੰਨ ਹੋਰ ਪਾਰਟੀਆਂ ਨੇ, ਬਟ ਉਹ ਤਿੰਨਾਂ ਪਾਰਟੀਆਂ 'ਚ ਮੈਂ ਸਾਰੇ ਹੀ ਵੋਟਰਸ ਨੂੰ ਕਹਾਂਗਾ, ਵੋਟ ਆਪਣਾ ਵੇਸਟ ਨਹੀਂ ਆਪਾਂ ਕਰਨਾ। ਆਪਾਂ ਇਹਦੇ ਵਿੱਚ ਕਿਸੇ ਕਿਸਮ ਦੀ ਸਪਲਿਟ ਨਹੀਂ ਲੈ ਕੇ ਆਣੀ। ਜਿਹੜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਖੇਤ ਮਜ਼ਦੂਰਾਂ ਨੂੰ, ਮਜ਼ਦੂਰੀ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜਾ ਪੰਜਾਬ ਦਾ ਫੈਡਰਲ ਢਾਂਚਾ ਹੈ, ਉਹਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਕਨਸਟੀਟਿਊਸ਼ਨ ਨੂੰ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਨੇ, ਆਓ ਇਕੱਠੇ ਹੋਵੋ। ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿੰਨੇ ਵੀ ਉਮੀਦਵਾਰ ਸਾਡੀ ਸੈਂਟਰਲ ਪਾਰਟੀ ਆਂਦੇ ਦਿਨਾਂ ਵਿੱਚ ਜਿਨ੍ਹਾਂ ਦਾ ਨਾਂ ਜਿਹੜਾ ਹੈ ਅਸੀਂ ਆਪਣੇ ਕੈਂਡੀਡੇਟਸ ਜਿਹੜੇ ਫਾਈਨਲਾਈਜ਼ ਕਰਕੇ ਮੈਦਾਨ 'ਚ ਲੈ ਕੇ ਆਵਾਂਗੇ, ਤਗੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਓ। ਜਦੋਂ ਸੂਬੇ ਦੀ ਗੱਲ ਆਏਗੀ, ਅਸੀਂ ਇੱਕ ਵਾਰ ਫੇਰ ਵਿਚਾਰ ਕਰ ਲਾਂਗੇ। ਇਸ ਟਾਈਮ ਜਾਂ ਇੰਡੀਆ ਬਲਾਕ ਜਾਂ ਮੋਦੀ, ਇਹ ਦੋ ਦਾ ਮੁਕਾਬਲਾ ਹੈ। ਜਿਹੜੇ ਮੋਦੀ ਨੂੰ ਰਿਜੈਕਟ ਕਰਨਾ ਚਾਹੁੰਦੇ, ਮੇਰੇ ਵੀਰੋ, ਵੋਟ ਖਰਾਬ ਨਾ ਜੇ ਕਰਿਓ। ਤੁਸੀਂ ਮੇਰਾ ਇਸ਼ਾਰਾ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਹੋ। ਤੁਹਾਨੂੰ ਬਕਾਇਦਾ ਤੌਰ ਨਿਆਂ ਦਾਨ ਦਾ ਜਿਹੜਾ ਬੀੜਾ ਉਹ ਇੰਡੀਅਨ ਨੈਸ਼ਨਲ ਕਾਂਗਰਸ ਨੇ ਚੁੱਕਿਆ। ਪੰਜ ਗਰੰਟੀਆਂ ਨੇ ਹਰ ਵਰਗ ਵਾਸਤੇ, ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਹੱਕਾਂ ਵਾਸਤੇ ਡਟਣਾ, ਡੈਮੋਕ੍ਰੇਸੀ ਨੂੰ ਬਚਾਉਣਾ, ਆਪਣੀ ਕਨਸਟੀਟਿਊਸ਼ਨ ਨੂੰ ਬਚਾਉਣਾ, ਆਪਣੇ ਫੌਜੀਆਂ ਨੂੰ ਬਚਾਉਣਾ, ਆਪਣੇ ਖੇਤ ਮਜ਼ਦੂਰਾਂ ਨੂੰ ਬਚਾਉਣਾ। ਜੇ ਬਚਾਉਣਾ ਤੇ ਆਓ ਇੰਡੀਅਨ ਨੈਸ਼ਨਲ ਦੇ ਫਲੈਗ ਥੱਲੇ ਇਕੱਠੇ ਹੋਈਏ ਤੇ ਮੋਦੀ ਦੀ ਸਰਕਾਰ ਨੂੰ ਇਹਦੇ ਜੜ੍ਹੋਂ ਪੁੱਟ ਕੇ ਹਿੰਦੁਸਤਾਨ ਚੋਂ ਬਾਹਰ ਕਰੀਏ।
Subscribe to One India channel and never miss an update.